ਗੀਪੀ ਗਰੇਵਾਲ ਦੀ ਫਿਲਮ ਅਕਾਲ ਕਾਫੀ ਚਰਚਾ ਦੇ ਵਿੱਚ ਹੈ ਚਰਚਾ ਦੇ ਵਿੱਚ ਇਸ ਕਰਕੇ ਵੀ ਹੈ ਕਿਉਂਕਿ ਇਸ ਫਿਲਮ ਤੋਂ ਨੌਜਵਾਨਾਂ ਨੂੰ ਕਾਫੀ ਸੇਧ ਮਿਲ ਰਹੀ ਆ ਪਰ ਇਸ ਅਕਾਲ ਫਿਲਮ ਦਾ ਕਈ ਜਥੇਬੰਦੀਆਂ ਦੇ ਵੱਲੋਂ ਵਿਰੋਧ ਵੀ ਕੀਤਾ ਗਿਆ ਤਾਂ ਫਿਲਮ ਰਿਲੀਜ਼ ਹੋਣ ਤੋਂ ਬਾਅਦ ਜਿੱਥੇ ਕਈ ਜਥੇਬੰਦੀਆਂ ਦੇ ਵੱਲੋਂ ਕਈ ਸਿੱਖ ਨੌਜਵਾਨਾਂ ਦੇ ਵੱਲੋਂ ਹੋਰ ਨੌਜਵਾਨਾਂ ਦੇ ਵੱਲੋਂ ਇਸ ਦੀ ਸ਼ਲਾਘਾ ਕੀਤੀ ਆ ਕਿ ਅਜਿਹੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ ਤਾਂ ਜੋ ਨੌਜਵਾਨਾਂ ਨੂੰ ਇਤਿਹਾਸ ਦੇ ਬਾਰੇ ਜਾਣੂ ਕਰਵਾਇਆ ਜਾ ਸਕੇ ਪਰ ਇਸ ਫਿਲਮ ਦਾ ਵਿਰੋਧ ਕਿਉਂ ਹੋਇਆ ਸੀ ਵਿਰੋਧ ਹੋਇਆ ਸੀ ਕਿ ਗੀਪੀ ਗਰੇਵਾਲ ਦੇ ਵੱਲੋਂ ਜੋ ਦਾੜਾ ਸਾਹਿਬ ਪ੍ਰਕਾਸ਼ ਕੀਤਾ ਸੀ ਉਹ ਨਕਲੀ ਸੀ ਤਾਂ ਇਸ ਕਰਕੇ ਪਹਿਰਾਵੇ ਨੂੰ ਲੈ ਕੇ ਵਿਰੋਧ ਹੋਇਆ ਤੇ ਵਿਰੋਧ ਤੋਂ ਬਾਅਦ ਹੁਣ ਗੀਪੀ ਗਰੇਵਾਲ ਦੇ ਵੱਲੋਂ ਵਿਰੋਧ ਕਰਨ ਵਾਲਿਆਂ ਨੂੰ ਕੀ ਜਵਾਬ ਦਿੱਤਾ ਤੁਸੀਂ ਖੁਦ ਸੁਣ ਲਓ ਗੀਪੀ ਗਰੇਵਾਲ ਦੀ ਜਵਾਨੀ ਸੱਚੀ ਗੱਲ ਜੀ ਸਾਰਿਆਂ ਨੂੰ ਆ ਫਿਲਮ ਅਕਾਲ ਰਿਲੀਜ਼ ਹੋ ਚੁੱਕੀ ਹੈ ਜੀ ਆ ਪੂਰੀ ਦੁਨੀਆ ਭਰ ਦੇ ਵਿੱਚ ਤੇ ਇੰਡੀਆ ਦੇ ਵਿੱਚ ਆਪਣੇ ਪੰਜਾਬ ਜਿੱਦਣ ਦੀ ਰਿਲੀਜ਼ ਹੋਈ ਆ ਉਸ ਦਿਨ ਤੋਂ ਕੁਝ ਵਿਵਾਦ ਵੀ ਚੱਲ ਰਹੇ ਨੇ ਸੋ ਸਭ ਤੋਂ ਪਹਿਲਾਂ ਤਾਂ ਅੱਜ ਅਜੋ ਉਸੇ ਬਾਰੇ ਆਪਾਂ ਥੋੜੀ ਜੀ ਗੱਲ ਮੈਂ ਕਿਉਂਕਿ ਸਾਡੇ ਲਈ ਕੋਈ ਕਲੈਰੀਫਿਕੇਸ਼ਨ ਨਹੀਂ ਆਈ ਕਿਉਂਕਿ ਮੈਂ ਜਿਸ ਦਿਨ ਫਿਲਮ ਰਿਲੀਜ਼ ਹੋਈਆ ਕੈਨੇਡਾ ਆ ਗਿਆ ਫਿਲਮ ਦੇ ਪ੍ਰਚਾਰ ਦੇ ਲਈ ਦੇ ਇਸ ਤੋਂ ਬਾਅਦ ਉੱਥੇ ਹੋਇਆ ਤੇ ਮੈਨੂੰ ਲੱਗਿਆ ਕਿ ਇੱਕ ਵੀਡੀਓ ਅਪਡੇਟ ਕਰ ਦੇਣੀ ਚਾਹੀਦੀ ਹੈ। ਅ ਸੋ ਜੋ ਮੈਂ ਇੰਨੇ ਦਿਨਾਂ ਦੇ ਵਿੱਚ ਸਮਝਿਆ ਮੈਂ ਤੇ ਉਹਦੇ ਰਿਗਾਰਡਿੰਗ ਇਹ ਵੀਡੀਓ ਹੈ। ਅ ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂ ਕਿ ਭਾਈ ਸਾਡਾ ਜਦੋਂ ਸੀ ਫਿਲਮ ਬਣਾਉਣੀ ਆ ਬਿਲਕੁਲ ਵੀ ਇਹ ਅ ਮਨਚ ਨਹੀਂ ਹੁੰਦਾ ਕਿਉਂਕਿ ਜੇ ਸਾਨੂੰ ਪਤਾ ਹੁੰਦਾ ਵੀ ਅਸੀਂ ਸਿੱਖ ਭਾਈਚਾਰੇ ਲਈ ਜਿਨ੍ਹਾਂ ਲਈ ਆਪਾਂ ਫਿਲਮ ਬਣਾ ਰਹੇ ਆ ਉਹਨਾਂ ਨੂੰ ਇਸ ਤੇ ਇਤਰਾਜ਼ ਹੋਊਗਾ ਤਾਂ ਆਪਾਂ ਕਿਉਂ ਫਿਲਮ ਬਣਾਵਾਂਗੇ। ਸਾਨੂੰ ਕੋਈ ਉਸਤੇ ਬੱਚਾ ਨਾਤਾ ਸਾਨੂੰ ਕੋਈ ਵਾਵਾ ਹੀ ਮਿਲਨੀ ਹੈ ਨਾ ਸਾਨੂੰ ਕੋਈ ਪੈਸੇ ਮਿਲਨੇ ਆ ਸਾਰੇ ਕੁਝ ਖਰਾਬ ਹੋਣਾ ਤੇ ਅਸੀਂ ਬਣਾਉਣ ਦਾ ਕੋਈ ਪਰਪਸ ਹੀ ਨਹੀਂਗਾ ਬਟ ਜਦੋਂ ਅਸੀਂ ਇਹ ਫਿਲਮ ਸ਼ੁਰੂ ਕੀਤੀ ਸੀ ਅਸੀਂ ਸਾਰੀਆਂ ਜਿਹੜੀਆਂ ਗਾਈਡਲਾਈਨਸ ਨੇ ਵੀ ਫਿਲਮ ਦੇ ਵਿੱਚ ਆਪਾਂ ਕੀ ਦਿਖਾ ਸਕਦੇ ਆ ਕੀ ਨਹੀਂ ਦਿਖਾ ਸਕਦੇ ਹਨਾ ਆਪਾਂ ਪਹਿਲਾਂ ਉਸ ਤੋਂ ਪਹਿਲਾਂ ਵੀ ਕਈ ਫਿਲਮਾਂ ਜਦੋਂ ਅਰਦਾਸ ਵਗੈਰਾ ਵੀ ਬਣਾਈ ਆਲੇ ਅਸੀਂ ਸਾਰੇ ਇਹ ਚੀਜ਼ਾਂ ਐਸਪੀਸੀ ਤੋਂ ਵੀ ਪੁੱਛੀਆਂ ਨੇ ਪਹਿਲਾਂ ਵੀ ਪੁੱਛੀਆਂ ਸੀ ਵੀ ਕੀ ਸਾਨੂੰ ਹਦਾਇਤਾਂ ਨੇ ਕੋਈ ਸਾਨੂੰ ਦੇ ਦੋ ਤਾਂ ਸਾਰੀਆਂ ਚੀਜ਼ਾਂ ਸੀ ਸਮਝ ਕੇ ਲੈ ਕੇ ਆਏ ਸੋ ਜਿਸ ਦਿਨ ਦੀ ਤੁਸੀਂ ਫਿਲਮ ਫਿਲਮ ਰਿਲੀਜ਼ ਹੋਈ ਆ ਇੱਕ ਵੀ ਬੰਦਾ ਕੋਈ ਮੈਨੂੰ ਐਦਾਂ ਕਹੇ ਜਿਹੜਾ ਕਿ ਫਿਲਮ ਨੇ ਜਿਹਨੇ ਫਿਲਮ ਦੇਖੀ ਆ ਤੇ ਉਹ ਪੋਸਟ ਪਾ ਕੇ ਲਿਖ ਰਿਹਾ ਹੋਵੇ ਕਿ ਅਸੀਂ ਫਿਲਮ ਦੇਖ ਕੇ ਆਏ ਫਿਲਮ ਵਧੀਆ ਨਹੀਂ ਗੀ ਜਾਂ ਫਿਲਮ ਨੇ ਸਾਨੂੰ ਗਲਤ ਗਾਈਡ ਕੀਤਾ ਸੋ ਆਪਣੇ ਜਿਹੜੇ ਨਿੰਗ ਸਿੰਘ ਵੀ ਨੇ ਜਿਹੜੇ ਜੱਥੇ ਫਿਲਮ ਦੇਖ ਕੇ ਆਏ ਨੇ ਮੈਂ ਆਪਦੀ ਲਾਈਫ ਦੇ ਵਿੱਚ ਉਹਨਾਂ ਨੂੰ ਬਿਲਕੁਲ ਕਦੇ ਨਹੀਂ ਸੀ ਜਾਣਦਾ ਨਾ ਮੈਨੂੰ ਪਤਾ ਸੀ ਤੇ ਬਟ ਇਹ ਵਿਵਾਦ ਤੋਂ ਬਾਅਦ ਅਸੀਂ ਕਈਆਂ ਨੂੰ ਕਿਹਾ ਕਿ ਤੁਸੀਂ ਜ਼ਰੂਰ ਆ ਕੇ ਫਿਲਮ ਦੇਖੋ ਤੁਸੀਂ ਫਿਲਮ ਦੇਖ ਕੇ ਸਾਰੇ ਦੱਸੋ ਕਿ ਅਸੀਂ ਕੀ ਗਲਤ ਕੀਤਾ ਆਪਾਂ ਨੂੰ ਠੀਕ ਕਰਦੀ ਹੈ ਤੇ ਉਹਨਾਂ ਨੇ ਜੋ ਬਾਹਰ ਆ ਕੇ ਬੋਲਿਆ ਆਪਣੇ ਆਪ ਹੀ ਬੋਲਿਆ ਤੇ ਸਾਨੂੰ ਕਿਹਾ ਕਿ ਫਿਲਮ ਵਧੀਆ ਹੈ ਸੋ ਮੇਰੀ ਇੱਕ ਤਾਂ ਸਾਰਿਆਂ ਨੂੰ ਪਰਸਨਲ ਰਿਕੁਐਸਟ ਹੈ ਕਿ ਪਲੀਜ਼ ਜੇ ਕਿਸੇ ਦੀ ਕੋਈ ਨਾਰਾਜ਼ਗੀ ਵੀ ਹੈ ਤੁਸੀਂ ਐਦਾਂ ਨਾ ਕਰੋ ਕਿ ਫਿਲਮ ਬਿਨਾਂ ਦੇਖੇ ਤੋਂ ਉਸ ਨਾਰਾਜ਼ਗੀ ਨੂੰ ਪ੍ਰਗਟ ਕਰੋ ਫਿਲਮ ਦੇਖੋ ਜ਼ਰੂਰ ਔਰ ਦੂਸਰਾ ਇਹ ਆ ਵੀ ਦੇਖੋ ਜੀ ਤੁਹਾਨੂੰ ਤੁਸੀਂ ਕਈ ਬੰਦਿਆਂ ਨੇ ਡਿਜੈਕਸ਼ਨ ਕੀਤਾ ਕਿ ਅਸੀਂ ਫਿਲਮ ਦੇਖ ਲਈ ਉਹਨੂੰ ਸਾਨੂੰ ਪਹਿਲਾਂ ਹੀ ਪਤਾ ਬਾਹਰੋਂ ਹੀ ਕਪੜੇ ਲੀੜਿਆ ਤੇ ਪਤਾ ਕਿ ਇਹ ਠੀਕ ਨਹੀਂ ਏ ਸੋ ਉਹ ਆਪਾਂ ਨੂੰ 9 ਅਪ੍ਰੈਲ ਨੂੰ ਹੀ ਕਿਉਂ ਪਤਾ ਲੱਗੇ ਜਦੋਂ 10 ਅਪ੍ਰੈਲ ਨੂੰ ਫਿਲਮ ਰਿਲੀਜ਼ ਹੋਣੀ ਆ ਤੁਸੀਂ 10 ਅਪ੍ਰੈਲ ਨੂੰ ਜਾ ਕੇ ਸਾਰਾ ਕੁਝ ਕੀਤਾ ਫਿਲਮ ਦਾ ਜਿਹੜਾ ਮੇਰਾ ਮੈਂ ਕੀ ਪਹਿਨੇ ਆ ਪਹਿਨੇ ਆ ਮੈਂ ਕਿਸ ਤਰ੍ਹਾਂ ਦੀ ਮੇਰੀ ਦਾੜੀ ਆ ਉਹ ਤਾਂ 2 ਜਨਵਰੀ ਨੂੰ ਮੇਰੇ ਜਨਮ ਦੇ ਨਾਲੇ ਦਿਨ ਅਸੀਂ ਇੱਕ ਪੂਰਾ ਟੀਜ਼ਰ ਡੇਢ ਮਿੰਟ ਦਾ ਇੱਕ ਡੇਢ ਮਿੰਟ ਦਾ ਬਾਹਰ ਕੱਢ ਦਿੱਤਾ ਉਦੋਂ 10-10 ਬਾਅਦ ਗਾਣਾ ਆ ਗਿਆ ਕਣ ਕਣ ਦੇ ਵਿੱਚ ਰੱਬ ਵੱਸਦਾ ਹੈ ਫਿਰ ਦੂਸਰਾ ਗਾਣਾ ਆਇਆ ਅਕਾਲ ਹੈ ਉਦ ਵਿੱਚ ਸਾਰਾ ਕੁਝ ਹੈ ਫਿਰ ਉਦੋਂ ਬਾਅਦ ਟ੍ਰੇਲਰ ਆਇਆ ਕਿਸੇ ਦਾ ਕੋਈ ਐਬਜੈਕਸ਼ਨ ਨਹੀਂ ਸੀ ਬਟ ਚਲੋ ਉਸ ਤੋਂ ਬਾਅਦ ਹੋਣਾ ਪਿਛਲੇ ਅੱਛਾ ਫਿਰ ਇੱਥੇ ਵੀ ਕੈਨੇਡਾ ਅਮਰੀਕਾ ਦੇ ਵਿੱਚ ਵੀ ਇੱਧਰ ਕੈਨੇਡਾ ਜਿਹੜੇ ਭਾਈ ਭੈਣ ਦੇਖ ਰਹੇ ਨੇ ਉਹ ਵੀ ਆਪਣੇ ਪੰਜਾਬੀ ਨੇ ਈਵਨ ਉੱਥੇ ਵੀ ਦੇਖਿਆ ਕਿਸੇ ਨੂੰ ਕੋਈ ਇਤਰਾਜ਼ ਨਹੀਂਗਾ ਤੇ ਕੁਝ ਕੀ ਬਸ ਜਗ੍ਹਾ ਦੇ ਉੱਤੇ ਆ ਜਾ ਕੇ ਪ੍ਰੋਟੈਸਟ ਕੀਤਾ ਗਿਆ ਤੇ ਅਸੀਂ ਫਾਈਂਡ ਆਊਟ ਵੀ ਕੀਤਾ ਵਾਸੀਂ ਸਾਨੂੰ ਪਤਾ ਕਿ ਉਹ ਕੀ ਆ ਮੈਂ ਕਦੇ ਜੋ ਜ਼ਿੰਦਗੀ 'ਚ ਕਦੇ ਐ ਬੈਠ ਕੇ ਕੋਈ ਗੱਲ ਨਹੀਂ ਕੀਤੀ ਕਰੇ ਮੈਂ ਹਮੇਸ਼ਾ ਕਹਿੰਦਾ ਹਾਂ ਕਿ ਜਦੋਂ ਆਪਣੀ ਫਿਲਮ ਕੋਈ ਆ ਜੇ ਆਪਾਂ ਉਹਨੂੰ ਕੰਟਰੋਵਰਸਰੀ ਤੇ ਲੈ ਕੇ ਉਹਨੂੰ ਉਹ ਚੀਜ਼ਾਂ ਕਰੀਏ ਉਹ ਮੇਰੇ ਤੋਂ ਲਾਉਣ ਤੇ ਮੇਰਾ ਹੱਕ ਨਹੀਂ ਹੈ ਜਦ ਕਿ ਕੁਝ ਕੁ ਬੰਦੇ ਜਿਹੜੇ ਅ ਅਿੰੰਗ ਸਿੰਘ ਜਦੋਂ ਸਾਨੂੰ ਪਤਾ ਲੱਗਿਆ ਸੀ ਜਾ ਜਾ ਕੇ ਮਿਲੇ ਸਭ ਕਈ ਸਾਨੂੰ ਅੱਗੇ ਟਕਰੇ ਉਹ ਉਹਨਾਂ ਦੇ ਵਿੱਚੋਂ ਬਹੁਤ ਨਵੇਂ ਸਿੰਘ ਐਕਟਰ ਵੀ ਸੀ ਜੀ ਉਹਨਾਂ ਨੇ ਪਿਛਲੀਆਂ ਫਿਲਮਾਂ 'ਚ ਕੰਮ ਵੀ ਕੀਤਾ ਵਾ ਠੀਕ ਹੈ ਤੇ ਬਟ ਮੈਂ ਕੁਝ ਕਹਿਣਾ ਨਹੀਂ ਚਾਹਦਾ ਇਸ ਸੀ ਦੇ ਉੱਤੇ ਵੀ ਕਿਸ ਨੇ ਕਰਾਇਆ ਕਿਸ ਨੇ ਕਰਾਇਆ ਕਿਸ ਨੇ ਨਹੀਂ ਕਰਾਇਆ ਹੈ ਨਾ ਉਹ ਗੱਲਾਂ ਛੱਡੀਏ ਤੇ ਮੈਂ ਸਿਰਫ ਇਸ ਵੀਡੀਓ ਪਾਉਣ ਦਾ ਮਕਸਦ ਇਹ ਹੈ ਕਿ ਵੀਰੋ ਪਹਿਲਾਂ ਪਲੀਜ਼ ਜਿਨ੍ਹਾਂ ਨੂੰ ਜਿਨ੍ਹਾਂ ਨੇ ਹਲੇ ਤੱਕ ਫਿਲਮ ਨਹੀਂ ਦੇਖੀ ਉਹ ਜ਼ਰੂਰ ਜਾ ਕੇ ਦੇਖੋ ਸਾਨੂੰ ਦੱਸਿਓ ਵੀ ਸਾਡੀ ਕੀ ਗਲਤੀ ਆ ਸੀ ਅਗਲੀ ਵਾਰੀ ਉਹਨੂੰ ਸੁਧਾਰਾਂਗੇ ਪਰ जिने ਹੁਣ ਤੱਕ ਫਿਲਮ ਦੇਖੀ ਆ ਜਿੰਨੇ ਪਰਿਵਾਰਾਂ ਨੇ ਹੁਣ ਤੱਕ ਫਿਲਮ ਦੇਖੀ ਆ ਮੇਰੀ ਜ਼ਿੰਦਗੀ ਦੀ ਬਿਹਤਰੀਨ ਫਿਲਮ ਹੈ ਸਭ ਨੇ ਇਹੀ ਕਿਹਾ ਔਰ ਸਭ ਨੇ ਇੰਨਾ ਪਿਆਰ ਦਿੱਤਾ ਤੇ ਮੈਂ 바ਕੀ ਚੜਦੀ ਕਲਾ ਵਾਲੀ ਫਿਲਮ ਬਣਾਉਣੀ ਆ ਕਿ ਯਾਰ ਚੜਦੀ ਕਲਾ ਚ ਰਹੀਏ ਟਹਿ ਟੇ ਦੀ ਨਹੀਂ ਹੋ ਜਾਣਾ ਚਾਹੀਦਾ ਬੰਦੇ ਨੂੰ ਸੋ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਆਪਾਂ ਉਹਨਾਂ ਤੋਂ ਸਿੱਖਦੇ ਆਂ ਆਪਾਂ ਉਹਨਾਂ ਤੋਂ ਅੱਗੇ ਨਿਕਲਣਾ ਕਿੱਦਾਂ ਨਿਕਲਣਾ ਵਾ ਉਸ ਸੀਜ਼ਾਂ ਚੋਂ ਉਹ ਸਿੱਖਦੇ ਆਂ ਸੋ ਅਸੀਂ ਵੀ ਉਹੀ ਕਰ ਰਹੇ ਹਾਂ ਸੋ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਮੇਰੇ ਘਟੂ ਘਟ ਜਿੰਨੇ ਨਿੰਗ ਸਿੰਘਾਂ ਦੇ ਜਥੇ ਨੇ ਸਾਰੇ ਉਹਨਾਂ ਦੇ ਜਿਹੜੇ ਮੁਖੀ ਨੇ ਉਹਨਾਂ ਸਾਰਿਆਂ ਨਾਲ ਅੱਜ ਗੱਲ ਹੋਈ ਆ ਉਹਨਾਂ ਨੇ ਅੱਜ ਸਾਰਿਆਂ ਨੇ ਤਕਰੀਬਨ ਫਿਲਮ ਦੇਖੀ ਆ ਉਹਨਾਂ ਦੇ ਰਿਵਿਊ ਵੀ ਥੋੜੇ ਟਾਈਮਾਂ ਦੇ ਵਿੱਚ ਪਹੁੰਚ ਜਾਣੇ ਨੇ ਉਹ ਕਹਿੰਦੇ ਯਾਰ ਇੱਕ ਵੀ ਕੋਈ ਚੀਜ਼ ਨਹੀਂ ਜੀ ਇਦਾਂ ਦੀ ਇੱਕ ਵੀ ਕੋਈ ਚੀਜ਼ ਨਹੀਂ ਮੈਨੂੰ ਇੰਨੀ ਸ਼ਾਬਾਸ਼ ਦਿੱਤੀ ਉਹਨਾਂ ਨੇ ਸੋ ਮੈਂ ਜਦੋਂ ਕਈ ਵਾਰੀ ਰਿਵਿਊ ਪੈਂਦੇ ਨੇ ਕਈ ਪੇੜ ਕੀ ਗੱਲ ਚਲਾ ਰਹੇ ਨੇ ਇਸ ਦੇ ਉੱਤੇ ਇੰਸਟਾਗ੍ਰam ਦੇ ਉੱਤੇ ਪਾ ਪਾ ਕੇ ਫਿਲਮ ਦੇ ਵਿਰੋਧ ਉਹਨਾਂ ਪਤਾ ਨਹੀਂ ਤਾਂ ਮੈਨੂੰ ਇਹ ਲੱਗਦਾ ਕਿ ਕਈਆਂ ਨੇ ਸ਼ਾਇਦ ਮੇਰੇ ਖਿਲਾਫ ਕੋਈ ਚੀਜ਼ ਕਰਨੀ ਸੀ ਉਹ ਫਿਲਮ ਦੇ ਚੱਕਰ ਖਿਲਾਫ ਹੀ ਹੋ ਗਈ ਉਸ ਸੀ ਦੇ ਚੱਕਰ 'ਚ ਹਨਾ ਕਿ ਯਾਰ ਤੁਹਾਨੂੰ ਜੇ ਕੋਈ ਮੇਰੇ ਨਾਲ ਪ੍ਰੋਬਲਮ ਆ ਉਹ ਨੂੰ ਤੁਸੀਂ ਕਿਸੇ ਪਾਰਟਿਕੂਲਰ ਦੀ ਪਿਆ ਕੇ ਕਿਸੇ ਇੰਡਸਟਰੀ ਵਾਲੇ ਦੀ ਤੁਸੀਂ ਉਸ ਚੱਕਰ ਦੇ ਵਿੱਚ ਇੱਕ ਚੰਗੀ ਫਿਲਮ ਨੂੰ ਕਿਉਂ ਖਰਾਬ ਕਰ ਰਹੇ ਹੋ ਅੱਗੇ ਪੂਰੀ ਇੰਡਸਟਰੀ ਨੂੰ ਆਉਣ ਵੇਲੇ ਪ੍ਰੋਬਲਮ ਹੋ ਜਾਊਗੀ ਇਹ ਐਡਾ ਵੱਡਾ ਡਰ ਬੈਠ ਜੂਗਾ ਸੀ ਦਾ ਹਨਾ ਸੋ میرے ਵੀਰੋ ਇਹ ਚੀਜ਼ ਆਪਾਂ ਨਾ ਕਰੀਏ ਤੇ ਬਾਕੀ ਮੇਰੀ ਉਹਨਾਂ ਨਾਲ ਬਿਲਕੁਲ ਨਰਾਜ਼ਗੀ ਨਹੀਂ ਜੀ ਜਿਨ੍ਹਾਂ ਨੇ ਵਿਰੋਧ ਕੀਤਾ ਵਾ ਮੈਂ ਉਹਨਾਂ ਨੂੰ ਸਿਰਫ ਇਹੀ ਕਹੂੰਗਾ ਕਿ ਭਾਈ ਪਲੀਜ਼ ਤੁਸੀਂ ਜਾ ਕੇ ਫਿਲਮ ਦੇਖ ਕੇ ਆਓ ਤੇ ਹਾਂ ਹੋ ਸਕਦਾ ਵਿਚਾਰਿਕ ਮਤਭੇਦ ਹੋ ਸਕਦੇ ਨੇ ਆਪਾਂ ਨੂੰ ਕੋਈ ਚੀਜ਼ ਨਹੀਂ ਠੀਕ ਲੱਗੀ ਸਾਨੂੰ ਤੁਸੀਂ ਦੱਸੋ ਤੁਸੀਂ ਕਟ-ਕਟਾ ਕੇ ਵੀ ਠੀਕ ਕਰਾ ਸਕਦੇ ਹੋਗੇ ਬਟ ਇਹ ਨਾ ਆਪਾਂ ਕਹੀਏ ਕਿ ਆਪਾਂ ਆਹ ਚੀਜ਼ਾਂ ਹਲੋ ਤੇ ਕਿਉਂਕਿ ਜੇ ਕਿਸੇ ਦੇ ਟ੍ਰੇਲਰ ਦਾ ਵੀ ਰਿਵਿਊ ਕਰਨਾ ਟ੍ਰੇਲਰ ਦੇ ਰਿਵਿਊ ਤੁਸੀਂ ਜਾ ਕੇ YouTube ਤੇ ਚੈੱਕ ਕਰੋ ਜਿੱਦਣ ਟ੍ਰੇਲਰ ਆਇਆ ਉਸ ਤੋਂ ਇੱਕ ਦਿਨ ਅਗਲੇ ਦਿਨ ਦੂਜੇ ਦਿਨ ਟੀਜ਼ਰ ਦੇ ਰਿਵਿਊ ਉਸ ਤੋਂ ਅਗਲੇ ਦਿਨ ਦੂਜੇ ਦਿਨ ਹਜ਼ਾਰਾਂ ਹੀ ਪਏ ਨੇ ਇਹ ਜਿਆ ਕੀ ਜ਼ਰੂਰੀ ਹੋ ਗਿਆ ਵੀ ਆਪਾਂ ਟ੍ਰੇਲਰ ਦਾ ਜਾਂ ਟੀਜ਼ਰ ਦਾ ਪਹਿਲਾ ਰਿਵਿਊ ਕੀਤਾ ਹੀ ਨਹੀਂ ਸਿਰਫ ਇੱਕ ਦਿਨ ਪਹਿਲਾਂ ਹੀ ਕਰਨਾ ਵਾ ਇੱਕ ਦਿਨ ਪਹਿਲਾਂ ਹੀ ਕਰਕੇ ਆਪਾਂ ਉਸ ਵੀ ਦੀ ਚੀਰ-ਫਾੜ ਕਰ ਦੇਣੀ ਆ ਬਿਲਕੁਲ ਕਿ ਇਹ ਆਇਆ ਇਹ ਹੋਵਾ ਪੂਰਾ ਔਰ ਕਈ ਹਜ਼ਾਰਾਂ ਫਲਵਾ ਬਣ ਜਾਂਦੇ ਨੇ ਕਿੰਨੇ ਚ ਨਿੱਕੇ-ਨਿੱਕੇ ਚੀਜ਼ਾਂ ਹੁੰਦੀਆਂ ਆਪਾਂ ਕਰਦੇ ਆ ਇਹਦੇ ਚ ਇੱਕ-ਇੱਕ ਚੀਜ਼ ਨੂੰ ਵੀ ਕੱਢਿਆ ਜਾਵੇ ਵੀ ਉਹ ਪਿੱਛੇ ਵਾਲਾ ਫਲਾਣਾ ਆਇਆ ਸੀ ਉਹ ਦੂਜੇ ਵਾਲਾ ਆਇਆ ਸੀ ਮਤਲਬ ਤੁਸੀਂ ਫਿਲਮ ਤਾਂ ਦੇਖ ਕੇ ਆਓ ਫਿਲਮ ਦੇਖ ਕੇ ਤੁਸੀਂ ਉਹਦੇ ਚ ਗਲਤੀਆਂ ਕੱਢੋ ਹਾਂ ਤੁਹਾਨੂੰ ਫਿਲਮ ਨਹੀਂ ਜਚੀ ਫਿਲਮ ਜਚੀ ਆ ਉਸ ਸੀਜ਼ਨ ਤੇ ਬਸ ਇਨਾ ਕਹਿਣਾ ਸੀਗਾ ਤੇ ਬਾਕੀ ਜਿਹੜੇ ਲੋਕ ਫਿਲਮ ਦੇਖ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮਚ ਅੱਜ ਵੀ ਤੁਸੀਂ ਚੈੱਕ ਕਰ ਸਕਦੇ ਹੋ ਕੈਨੇਡਾ ਖੋਲ ਕੇ ਸਾਰਾ ਕੈਨੇਡਾ ਸੋਲਡ ਆਊਟ ਆ ਆਸਟ੍ਰੇਲੀਆ ਫਿਲਮ ਬਹੁਤ ਅੱਛੀ ਚੱਲ ਰਹੀ ਆ ਸਾਰੇ ਓਵਰਸੀਜ਼ ਦੇ ਵਿੱਚ ਫਿਲਮ ਬਿਲਕੁਲ ਠੀਕ ਚੱਲ ਰਹੀ ਆ ਇੰਡੀਆ ਵੀ ਕੋਈ ਨਹੀਂ ਇੰਡੀਆ ਵੀ ਆਇਆ ਵੀ ਮਰਸਡੀ ਵਾਲੇ ਦਿਨ ਠੀਕ ਸੀਗਾ ਫ੍ਰਾਈਡੇ ਵਾਲੇ ਦਿਨ ਬਹੁਤ ਜ਼ਿਆਦਾ ਚੀਜ਼ਾਂ ਹੋਸ਼ਪੋਸ਼ ਹੋਈਆਂ ਉਦੋਂ ਫਿਲਮ ਖਰਾਬ ਹੋਈ ਬਟ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਵਾਪਸ ਸੈੱਟ ਹੋਇਆ ਕੱਲ ਨੂੰ ਸੰਡੇ ਆ ਤੇ ਡੈਫੀਨੇਟਲੀ ਸੰਡੇ ਵਾਲੇ ਦਿਨ ਫਿਲਮ ਹੋਰ ਠੀਕ ਹੋਊਗੀ ਤੇ ਮੈਂ ਫੇਰ ਇੱਕ ਵਾਰੀ ਕਹਿਣਾ ਵਾ ਕਿ ਮੈਂ ਕਿਸੇ ਨੂੰ ਠੇਸ ਪਹੁੰਚਾਉਣ ਲਈ ਇਹ ਫਿਲਮ ਨਹੀਂ ਸੀ ਬਣਾਈ ਚੰਗੀਆਂ ਚੀਜ਼ਾਂ ਲਈ ਫਿਲਮ ਬਣਾਈ ਸੀ ਔਰ ਜਿੰਨੇ ਜਿੰਨੀਆਂ ਵੀ ਜਥੇਬੰਦੀਆਂ ਨੇ ਮੈਂ ਸਾਰਿਆਂ ਨੂੰ ਅੱਛਾ ਕਈ ਬੰਦਿਆਂ ਨੂੰ ਇਸ ਸੀ ਦਾ ਇਤਰਾਜ ਆ ਜਦੋਂ ਅਸੀਂ ਇੱਕ ਦੋ ਜਗ੍ਹਾ ਤੇ ਗਏ ਤੇ ਅਸੀਂ ਕਹ ਜੀ ਵੀ ਵੀ ਫਲਾਣੇ ਬਾਬਾ ਜੀ ਨੇ ਫਿਲਮ ਦੇਖੀ ਹੈ ਕਹਿੰਦੇ ਉਹ ਤਾਂ ਨਕਲੀ ਨੇਂਗਲੇ ਮੈਂ ਹੁਣ ਸ਼ੈਮਿੰਗ ਦਸੋਣਾ ਅਸੀਂ ਕਿੱਥੋਂ ਚੀਜ਼ ਕਰਾਈਏ ਕੱਲ ਪਰਸੋਂ ਦਾ ਮੈਂ 100 ਜਿੱਥੇ ਬੰਦੀਆਂ ਨਾਲ ਗੱਲਬਾਤ ਕਰ ਚੁੱਕਿਆ ਹਾਂ ਜਿਹਦੇ ਨਾਲ ਗੱਲ ਕਰਦਾ ਉਹਨਾਂ ਚੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਉਹ ਕਹਿੰਦੇ ਉਹ ਕੌਣ ਨੇ ਕਹਿੰਦੇ ਜੀ ਫਲਾਣੇ ਕੌਣ ਆ ਹੁਣ ਇਕੱਲੇ ਇਕੱਲੇ ਨਾਲ ਕੀਤੀ ਮੈਂ ਕਹਾਂਈ ਤੁਸੀਂ ਜਾ ਕੇ ਫਿਲਮ ਦੇਖ ਕੇ ਆਓ ਅੱਜ ਬਹੁਤ ਜਣੇ ਨੇ ਫਿਲਮ ਦੇਖੀ ਆ ਉਹਨਾਂ ਦੇ ਵਿਚਾਰ ਬਦਲ ਗਏ ਉਹਨਾਂ ਨੇ ਹੁਣ ਅੱਛਾ ਕਈ ਤਾਂ ਇਸੇ ਚੱਕਰ 'ਚ ਫਿਲਮ ਨਹੀਂ ਸੀ ਦੇਖਦੇ ਕਹਿੰਦੇ ਸੀ ਸਾਨੂੰ ਕਹਿਣਗੇ ਵੀ ਤੁਸੀਂ ਦੇਖ ਕੇ ਆਏ ਹੋ ਫਿਲਮ ਇੰਨੀ ਖਰਾਬ ਫਿਲਮ ਸੀ ਉਹ ਹੁਣ ਜਦੋਂ ਸਾਰਿਆਂ ਨੇ ਫਿਲਮ ਦੇਖੀ ਉਹਨਾਂ ਦੇ ਵਿਚਾਰ ਬਦਲ ਗਏ ਉਹਨਾਂ ਦੇ ਰਿਵਿਊਜ਼ ਆ ਰਹੇ ਨੇ ਲੋਕ ਥੋੜੇ ਟਾਈਮ ਤੱਕ ਹੁਣ ਮੈਂ ਇਕੱਲੇ ਇਕੱਲੇ ਨੂੰ ਤਾਂ ਕੋਈ ਇਹੋ ਜਿਹਾ ਨਹੀਂ ਜੇ ਕਿਸੇ ਦਾ ਪੋਜ਼ਿਟਿਵ ਰਿਵਿਊ ਰਿਵਿਊ ਆਉਂਦਾ ਵਾ ਤਾਂ ਕਹਿ ਦਿੰਦੇ ਨੇ ਕਿ ਇਹ ਦੀ ਫੇਸਬੁੱਕ ਤੇ ਜਿਹੜਾ ਪੇਡ ਕੈਂਪੇਨ ਇੱਕ ਚਲਾਇਆ ਹੋਇਆ ਦੇ ਲਈ ਆਹ ਆ ਪੈਸੇ ਦੇ ਕੇ ਕਰਾ ਲਿਆ ਪਰ ਚਲੋ ਲੇਟ ਇਟ ਬੀ ਮੈਂ ਸਿਰਫ ਇਨੀ ਗੱਲ ਕਹਣਾ ਕਿ ਤੁਸੀਂ ਜ਼ਰੂਰ ਦੇਖੋ ਫਿਲਮ ਆਪਣੇ ਪਰਿਵਾਰਾਂ ਨੂੰ ਲਿਜਾ ਕੇ ਦੇਖੋ ਔਰ ਜਿਹੜੇ ਅ ਬੱਚੇ ਵਾਲੇ ਨੇ ਤੁਸੀਂ ਲੈ ਕੇ ਜਾਓ ਤੁਹਾਡੀ ਕੋਈ ਸ਼ਿਕਾਇਤ ਹੋ ਤਾਂ ਸਿਰ ਮੱਥੇ ਔਰ ਮੈਂ ਅ ਦਾਅਵੇ ਨਾਲ ਕਹਿਣਾ ਵਾਂ ਕਿ ਤੁਹਾਡੇ ਬੱਚਿਆਂ ਨੂੰ ਤੁਹਾਡੀ ਫੈਮਿਲੀ ਨੂੰ ਫਿਲਮ ਕੁਝ ਵਧੀਆ ਦੇ ਕੇ ਭੇਜੂਗੀ ਬਹੁਤ ਵਧੀਆ ਦੇ ਕੇ ਭੇਜੂਗੀ ਤੁਸੀਂ ਜ਼ਰੂਰ ਦੇਖਿਓ ਤੇ ਹਮੇਸ਼ਾ ਪਿਆਰ ਸਤਿਕਾਰ ਤੁਹਾਡੇ ਸਾਰਿਆਂ ਲਈ ਅ ਇਕ ਵਾਰੀ ਫਿਰ ਤੁਹਾਨੂੰ ਕੋਈ ਗਲਤੀਆਂ ਮਿਲਤੀਆਂ ਨੇ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ ਤੇ ਬਟ ਕੋਈ ਵੀ ਇੰਟੈਂਸ਼ਨ ਐਦਾਂ ਦੀ ਨਹੀਂ ਸੀਗੀ ਔਰ ਇਹ ਫਿਲਮ ਇੱਕ ਜੈਨੂਨਲੀ ਇੱਕ ਚੰਗੀ ਫਿਲਮ ਹੈਗੀ ਹੈ ਮੈਂ ਅੱਜ ਵੀ ਕਹਣਾ ਕਿ ਬਹੁਤ ਵਧੀਆ ਫਿਲਮ ਹੈ ਮੇਰੇ ਕਰੀਅਰ ਦੀ ਸਭ ਤੋਂ ਬਿਹਤਰੀਨ ਤੇ ਬੈਸਟ ਫਿਲਮ ਹੈ ਸਾਡੇ ਸਾਰਿਆਂ ਦੇ ਕਰੀਅਰ ਦੀ ਗੁੱਗੀ ਪਾਜੀ ਨੇ ਬਹੁਤ ਜ਼ੋਰ ਲਾਇਆ ਇਸ ਫਿਲਮ ਦੇ ਲਈ ਸੋ ਅਸੀਂ ਉਹੀ ਟੀਮ ਅਸੀਂ ਤੁਹਾਨੂੰ ਅਰਦਾਸ ਵਰਗੀਆਂ ਫਿਲਮਾਂ ਦਿੱਤੀਆਂ ਨੇ ਇਸ ਵਿਸ਼ੇ ਦੇ ਉੱਤੇ ਅਸੀਂ ਤੁਹਾਨੂੰ ਗਲਤ ਫਿਲਮ ਪਰੋਚ ਨਹੀਂ ਸਕਦੇ ਹੈਗੇ ਔਰ ਇਸ ਤਰ੍ਹਾਂ ਦੀ ਕਦੇ ਵੀ ਕਿਉਂਕਿ ਜੇ ਸਿੱਖ ਭਾਈਚਾਰੇ ਨੂੰ ਹੀ ਠੇਸ ਪਹੁੰਚ ਗਈ ਸਿੱਖ ਭਾਈਚਾਰੇ ਲਈ ਤਾਂ ਫਿਲਮ ਬਣਾਈ ਗਈ ਹੈ ਉਹਨਾਂ ਲਈ ਕਿੱਦਾਂ ਅਸੀਂ ਐ ਕਰ ਸਕਦੇ ਆ ਤੁਸੀਂ ਆਪ ਇੱਕ ਗੱਲ ਸੋਚੋ ਕਿ ਇੱਕ ਬੰਦਿਆਂ ਨੇ ਕਿਹਾ ਪੋਸਟ ਪਾ ਕੇ ਵੀ ਕਿਹਾ ਸ਼ਾਇਦ ਕਿਸੇ ਨੇ ਵੀ ਅਸੀਂ ਤਾਂ ਫਿਲਮ ਦੇਖਣੀ ਨਹੀਂ ਅਸੀਂ ਤਾਂ ਵਿਰੋਧ ਹੀ ਕਰਨਾ ਮਤਲਬ ਤੁਸੀਂ ਯਾਰ ਫਿਲਮ ਦੇਖ ਵੀ ਨਹੀਂ ਰਹੇ ਜੇ ਤੁਸੀਂ ਵਿਰੋਧ ਹੀ ਕਰ ਰਹੇ ਹੋ ਫਿਰ ਵਿਰੋਧ ਕਰਨਾ ਚਾਹਤੇ ਜਦੋਂ ਜੇ ਕੱਪੜੇ ਲੀੜਿਆਂ ਤੇ ਵਿਰੋਧ ਕਰਨਾ ਚਾਹਤੇ ਉਹ ਟ੍ਰੇਲਰ ਦੇ ਵੇਲੇ ਹੀ ਕਰ ਲੈਣਾ ਸੀਗਾ ਹਨਾ ਤੇ ਪਾ ਜੀ ਪਲੀਜ਼ ਜਿਹੜੇ ਵੀ ਬੰਦੇ ਸੋਚ ਰਹੇ ਨੇ ਇਦਾਂ ਦਾ ਸਾਡਾ ਕੋਈ ਮਾਨੀ ਹੈ ਕਿ ਅਸੀਂ ਕਿਸੇ ਨੂੰ ਉਹ ਚੀਜ਼ ਕਰੀਏ ਇੱਕ ਚੰਗੇ ਸਬਜੈਕਟ ਦੇ ਉੱਤੇ ਚੰਗੀ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ ਜਾਓ ਤੇ ਜਾ ਕੇ ਦੇਖੋ ਸਿਨੇਮੇ ਕਰਾਂ ਦੇ ਵਿੱਚ ਲੱਗੀ ਹੋਈ ਆ ਅਕਾਲ ਸੋ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਤਕਰੀਬਨ ਸਾਰੀਆਂ ਚੀਜ਼ਾਂ ਸਾਰਟਡ ਹੋਈਆਂ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਜਿਨ੍ਹਾਂ ਨਾਲ ਇਹਨਾਂ ਨੂੰ ਉਤਰਾਜ ਸੀ ਉਹਨਾਂ ਨੂੰ ਵੀ ਫਿਲਮ ਦਿਖਾਉਣ ਦੇ ਲਈ ਅਸੀਂ ਕਨਵਿੰਸ ਕੀਤਾ ਉਹ ਵੀ ਦੇਖ ਕੇ ਆਏ ਨੇ ਤੇ ਉਹ ਵੀ ਤੁਹਾਨੂੰ ਆਪਣੇ ਫੀਡਬੈਕ ਦੇਣਗੇ ਮਿਹਰਬਾਨੀ ਸਤਿ ਸ਼੍ਰੀ ਅਕਾਲ